ਕੋਟ ਦੂਨੇ ਵਿਖੇ ਭਾਨੇ ਸਿੱਧੂ ਦੇ ਪਿੰਡ ਬਹੁਤ ਵੱਡਾ ਇਕੱਠ ਕੱਲ੍ਹ ਉਨੱਤੀ ਤਰੀਕ ਨੂੰ ਕੀਤਾ ਸੀਗਾ ਤੇ ਅਸੀਂ ਆਸ ਰੱਖਦੇ ਸੀਗੇ ਕਿ ਸਰਕਾਰ ਆਮ ਪਾਰਟੀ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ ਸਾਡੀ ਗੱਲ ਸੁਣੂਗੀ ਤੇ ਭਾਣੇ ਸਿੱਧੂ ਨੂੰ ਰਿਹਾ ਕਰ ਕਰੂਗੀ, ਪਰ ਸਰਕਾਰ ਨੇ ਇੱਕ ਨਹੀਂ ਸਾਡੀ ਜਮਹੂਰੀਅਤ ਪਸੰਦ ਆਵਾਜ਼ ਸੁਣੀ ਤੇ ਬਿਲਕੁਲ ਆਕੜ ਕੇ ਬੈਠੇ ਹੈ। ਇਸ ਕਰਕੇ ਸਾਡੀ ਪਾਰਟੀ ਸਾਰਿਆਂ ਨੇ ਸਲਾਹ ਕੀਤੀ ਹੈ ਕਿ ਪਹਿਲੀ ਤਰੀਕ ਨੂੰ ਆਪਾਂ ਸਾਰੇ ਧੂਰੀ ਵਿਖੇ ਇਕੱਠੇ ਹੋ ਕੇ ਜਿਹੜਾ ਢੋਲਾ ਵਾਲਾ ਫਾਟਕ ਹੈ, ਉੱਥੇ ਇੱਕ ਬਹੁਤ ਵੱਡਾ ਅਸੀਂ ਮੁਜ਼ਾਹਰਾ ਕਰਾਂਗੇ ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਉੱਥੇ ਸਾਡਾ ਸਾਥ ਦਿਓਗੇ, ਕਿਉਂ ਕਰਕੇ ਪਹਿਲਾਂ ਇਹਨਾਂ ਨੇ, ਇਸ ਸਰਕਾਰ ਨੇ ਸੈਂਟਰ ਦੀ ਹਦਾਇਤ ਦੇ ਉੱਤੇ ਆਪਣੇ ਅੰਮ੍ਰਿਤਪਾਲ ਸਿੰਘ ਨੂੰ ਫੜ ਕੇ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਕਈ ਹੋਰ ਸਿੰਘਾਂ ਦੇ ਨਾਲ ਭੇਜਤਾ। ਇਸ ਤਰ੍ਹਾਂ ਦਾ ਜ਼ਬਰ ਕਰਨਾ ਤੇ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਅਸੈਸੀਨੇਟ ਮਰਵਾ ਦੇਣਾ ਤੇ ਇੱਥੇ ਵੀ ਮਰਵਾਉਣਾ ਸ਼ੁਰੂ ਕਰ ਦਿੱਤਾ, ਇਹ ਸਾਥੋਂ ਬਰਦਾਸ਼ਤ ਨਹੀਂ ਹੈ। ਅੱਜ ਮੈਂ ਦਿੱਲੀ 'ਚ ਕੰਮ ਕਰਨੇ ਸੀਗੇ ਕੌਮ ਦੇ ਤੇ ਮੈਨੂੰ ਵਾਪਸ ਜਾਣਾ ਪੈ ਰਿਹਾ, ਖਾਸ ਕਰਕੇ ਕਿਉਂ ਕਰਕੇ ਭਾਣਾ ਸਿੱਧੂ ਸਾਡਾ ਇੱਕ ਬਹੁਤ ਵੱਡਾ ਸਮਾਜ ਸੇਵਕ ਹੈ ਤੇ ਉਸ ਨੂੰ ਛੁਡਾਉਣਾ ਸਾਡਾ ਫਰਜ਼ ਹੈ। ਹਰੇਕ ਅਕਾਲੀ ਸਾਬਕਾ ਵਾਲਿਆਂ ਨੂੰ ਮੈਂ ਅਪੀਲ ਕਰਦਾ ਕਿ ਹੁਣ ਜਿਹੜੀਆਂ ਕਸਮਾਂ ਤੁਸੀਂ ਅਕਾਲੀ ਦਲ ਜੁਆਇਨ ਕਰਨ ਵੇਲੇ ਚੱਕੀਆਂ ਸੀ ਕਿ ਮੈਂ ਮਰਾਂ ਤੇ ਪੰਥ ਜਿਉਏ, ਅੱਜ ਤੁਸੀਂ ਬੀਜੇਪੀ ਦਾ ਪਿੱਛਾ ਛੱਡੋ ਤੇ ਸਾਡੇ ਨਾਲ ਚੱਲੋ, ਲੋਕਾਂ ਦੀ ਆਵਾਜ਼ ਦੇ ਨਾਲ ਸਹਿਮਤ ਹੋਵੋ ਤੇ ਪਹਿਲੀ ਤਰੀਕ ਨੂੰ ਧੂਰੀ ਵਿਖੇ, ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਦਾ ਹਲਕਾ ਅਸੈਂਬਲੀ ਦਾ, ਜਿੱਥੋਂ ਐਮਐਲਏ ਜਿੱਤਦੇ ਆ, ਉੱਥੇ ਮੁਜ਼ਾਹਰਾ ਇੱਕ ਤਕੜਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟ ਦੂਨੇ ਵਿਖੇ ਭਾਨੇ ਸਿੱਧੂ ਦੇ ਪਿੰਡ ਬਹੁਤ ਵੱਡਾ ਇਕੱਠ ਕੱਲ੍ਹ ਉਨੱਤੀ ਤਰੀਕ ਨੂੰ ਕੀਤਾ ਸੀਗਾ ਤੇ ਅਸੀਂ ਆਸ ਰੱਖਦੇ ਸੀਗੇ ਕਿ ਸਰਕਾਰ ਆਮ ਪਾਰਟੀ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ ਸਾਡੀ ਗੱਲ ਸੁਣੂਗੀ ਤੇ ਭਾਣੇ ਸਿੱਧੂ ਨੂੰ ਰਿਹਾ ਕਰ ਕਰੂਗੀ, ਪਰ ਸਰਕਾਰ ਨੇ ਇੱਕ ਨਹੀਂ ਸਾਡੀ ਜਮਹੂਰੀਅਤ ਪਸੰਦ ਆਵਾਜ਼ ਸੁਣੀ ਤੇ ਬਿਲਕੁਲ ਆਕੜ ਕੇ ਬੈਠੇ ਹੈ। ਇਸ ਕਰਕੇ ਸਾਡੀ ਪਾਰਟੀ ਸਾਰਿਆਂ ਨੇ ਸਲਾਹ ਕੀਤੀ ਹੈ ਕਿ ਪਹਿਲੀ ਤਰੀਕ ਨੂੰ ਆਪਾਂ ਸਾਰੇ ਧੂਰੀ ਵਿਖੇ ਇਕੱਠੇ ਹੋ ਕੇ ਜਿਹੜਾ ਢੋਲਾ ਵਾਲਾ ਫਾਟਕ ਹੈ, ਉੱਥੇ ਇੱਕ ਬਹੁਤ ਵੱਡਾ ਅਸੀਂ ਮੁਜ਼ਾਹਰਾ ਕਰਾਂਗੇ ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਉੱਥੇ ਸਾਡਾ ਸਾਥ ਦਿਓਗੇ, ਕਿਉਂ ਕਰਕੇ ਪਹਿਲਾਂ ਇਹਨਾਂ ਨੇ, ਇਸ ਸਰਕਾਰ ਨੇ ਸੈਂਟਰ ਦੀ ਹਦਾਇਤ ਦੇ ਉੱਤੇ ਆਪਣੇ ਅੰਮ੍ਰਿਤਪਾਲ ਸਿੰਘ ਨੂੰ ਫੜ ਕੇ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਕਈ ਹੋਰ ਸਿੰਘਾਂ ਦੇ ਨਾਲ ਭੇਜਤਾ। ਇਸ ਤਰ੍ਹਾਂ ਦਾ ਜ਼ਬਰ ਕਰਨਾ ਤੇ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਅਸੈਸੀਨੇਟ, ਮਰਵਾ ਦੇਣਾ ਤੇ ਇੱਥੇ ਵੀ ਮਰਵਾਉਣਾ ਸ਼ੁਰੂ ਕਰ ਦਿੱਤਾ, ਇਹ ਸਾਥੋਂ ਬਰਦਾਸ਼ਤ ਨਹੀਂ ਹੈ। ਅੱਜ ਮੈਂ ਦਿੱਲੀ 'ਚ ਕੰਮ ਕਰਨੇ ਸੀਗੇ ਕੌਮ ਦੇ ਤੇ ਮੈਨੂੰ ਵਾਪਸ ਜਾਣਾ ਪੈ ਰਿਹਾ, ਖਾਸ ਕਰਕੇ ਕਿਉਂ ਕਰਕੇ ਭਾਣਾ ਸਿੱਧੂ ਸਾਡਾ ਇੱਕ ਬਹੁਤ ਵੱਡਾ ਸਮਾਜ ਸੇਵਕ ਹੈ ਤੇ ਉਸ ਨੂੰ ਛੁਡਾਉਣਾ ਸਾਡਾ ਫਰਜ਼ ਹੈ। ਹਰੇਕ ਅਕਾਲੀ ਸਾਬਕਾ ਵਾਲਿਆਂ ਨੂੰ ਮੈਂ ਅਪੀਲ ਕਰਦਾ ਕਿ ਹੁਣ ਜਿਹੜੀਆਂ ਕਸਮਾਂ ਤੁਸੀਂ ਅਕਾਲੀ ਦਲ ਜੁਆਇਨ ਕਰਨ ਵੇਲੇ ਚੱਕੀਆਂ ਸੀ ਕਿ ਮੈਂ ਮਰਾਂ ਤੇ ਪੰਥ ਜਿਉਏ, ਅੱਜ ਤੁਸੀਂ ਬੀਜੇਪੀ ਦਾ ਪਿੱਛਾ ਛੱਡੋ ਤੇ ਸਾਡੇ ਨਾਲ ਚੱਲੋ, ਲੋਕਾਂ ਦੀ ਆਵਾਜ਼ ਦੇ ਨਾਲ ਸਹਿਮਤ ਹੋਵੋ ਤੇ ਪਹਿਲੀ ਤਰੀਕ ਨੂੰ ਧੂਰੀ ਵਿਖੇ, ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਦਾ ਹਲਕਾ ਅਸੈਂਬਲੀ ਦਾ, ਜਿੱਥੋਂ ਐਮਐਲਏ ਜਿੱਤਦੇ ਆ, ਉੱਥੇ ਮੁਜ਼ਾਹਰਾ ਇੱਕ ਤਕੜਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।